ਚਿੱਟੀ ਡੱਬੀ ਰੁਪਈਆ ਵਿੱਚ ਛਣਕੇ ਵੇ ਲਾਲ, ਚਿੱਟੀ ਡੱਬੀ ਰੁਪਈਆ ਵਿੱਚ ਛਣਕੇ ਵੇ ਲਾਲ। ਜਦੋਂ ਚੜ੍ਹ ਗਏ ਜਲੰਧਰ ਵਾਲੀ ਸੜਕੇ ਵੇ ਲਾਲ, ਜਦੋਂ ਚੜ੍ਹ ਗਏ ਜਲੰਧਰ ਵਾਲੀ ਸੜਕੇ ਵੇ ਲਾਲ। ਤੇਰੀ ਮਾਂ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਤੇਰੀ ਮਾਂ ਨੇ ਸਾਡੇ ਨਾਲ ਕੀਤੀਆਂ ਵੇ ਲਾਲ। ਅਸਾਂ ਦੁੱਧਾਂ ਦੇ ਘੁੱਟਾਂ ਵਾਂਗੂ ਪੀਤੀਆਂ ਵੇ ਲਾਲ, ਅਸਾਂ ਦੁੱਧਾਂ ਦੇ ਘੁੱਟਾਂ ਵਾਂਗੂ ਪੀਤੀਆਂ ਵੇ ਲਾਲ। ਅੱਡ ਹੋਵਾਂਗੇ ਤੇ ਖੋਲ ਖੋਲ ਦੱਸਾਂਗੇ ਵੇ ਲਾਲ, ਅੱਡ ਹੋਵਾਂਗੇ ਤੇ ਖੋਲ ਖੋਲ ਦੱਸਾਂਗੇ ਵੇ ਲਾਲ। ਚਿੱਟੀ ਡੱਬੀ ਰੁਪਈਆ ਵਿੱਚ ਛਣਕੇ ਵੇ ਲਾਲ, ਚਿੱਟੀ ਡੱਬੀ ਰੁਪਈਆ ਵਿੱਚ ਛਣਕੇ ਵੇ ਲਾਲ। ਜਦੋਂ ਚੜ੍ਹ ਗਏ ਜਲੰਧਰ ਵਾਲੀ ਸੜਕੇ ਵੇ ਲਾਲ, ਜਦੋਂ ਚੜ੍ਹ ਗਏ ਜਲੰਧਰ ਵਾਲੀ ਸੜਕੇ ਵੇ ਲਾਲ। ਤੇਰੀ ਭੈਣ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਤੇਰੀ ਭੈਣ ਨੇ ਸਾਡੇ ਨਾਲ ਕੀਤੀਆਂ ਵੇ ਲਾਲ। ਅਸਾਂ ਦੁੱਧਾਂ ਦੇ ਘੁੱਟਾਂ ਵਾਂਗੂ ਪੀਤੀਆਂ ਵੇ ਲਾਲ, ਅਸਾਂ ਦੁੱਧਾਂ ਦੇ ਘੁੱਟਾਂ ਵਾਂਗੂ ਪੀਤੀਆਂ ਵੇ ਲਾਲ। ਅੱਡ ਹੋਵਾਂਗੇ ਤੇ ਖੋਲ ਖੋਲ ਦੱਸਾਂਗੇ ਵੇ ਲਾਲ, ਅੱਡ ਹੋਵਾਂਗੇ ਤੇ ਖੋਲ ਖੋਲ ਦੱਸਾਂਗੇ ਵੇ ਲਾਲ। ਚਿੱਟੀ ਡੱਬੀ ਰੁਪਈਆ ਵਿੱਚ ਛਣਕੇ ਵੇ ਲਾਲ, ਚਿੱਟੀ ਡੱਬੀ ਰੁਪਈਆ ਵਿੱਚ ਛਣਕੇ ਵੇ ਲਾਲ। ਜਦੋਂ ਚੜ੍ਹ ਗਏ ਜਲੰਧਰ ਵਾਲੀ ਸੜਕੇ ਵੇ ਲਾਲ, ਜਦੋਂ ਚੜ੍ਹ ਗਏ ਜਲੰਧਰ ਵਾਲੀ ਸੜਕੇ ਵੇ ਲਾਲ। ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਵੇ ਲਾਲ। ਅਸਾਂ ਦੁੱਧਾਂ ਦੇ ਘੁੱਟਾਂ ਵਾਂਗੂ ਪੀਤੀਆਂ ਵੇ ਲਾਲ, ਅਸਾਂ ਦੁੱਧਾਂ ਦੇ ਘੁੱਟਾਂ ਵਾਂਗੂ ਪੀਤੀਆਂ ਵੇ ਲਾਲ। ਅੱਡ ਹੋਵਾਂਗੇ ਤੇ ਖੋਲ ਖੋਲ ਦੱਸਾਂਗੇ ਵੇ ਲਾਲ, ਅੱਡ ਹੋਵਾਂਗੇ ਤੇ ਖੋਲ ਖੋਲ ਦੱਸਾਂਗੇ ਵੇ ਲਾਲ।